ਸਤਿ ਸ੍ਰੀ ਅਕਾਲ ਜੀ, ਆਪਣੇ ਨਵੇਂ ਬਲੌਗ ਦੇ ਵਿੱਚ ਆਪਾਂ ਚੱਲਦੇ ਹਾਂ ਜੀ ਖੇਤ। ਥੋੜ੍ਹੀ ਜਿਹੀ ਦਵਾਈ ਫੜਾ ਕੇ ਆਉਣੀ ਸੀਗੀ, ਕਰਾਟੇ ਦਵਾਈ ਕਰਦੇ ਅੱਖ ਤੇ ਲੱਗ ਗਈ ਸੀਗੀ, ਥੋੜ੍ਹੀ ਜਿਹੀ ਮੱਚਣ ਲੱਗ ਗਈ ਸੀਗੀ ਅੱਖ ਜੀ। ਤੇ ਆਪਾਂ ਚੱਲਦੇ ਹਾਂ ਖੇਤ ਹੁਣ, ਮੈਡੀਕਲ ਤੇ ਚੱਲਦੇ ਹਾਂ। ਪਹਿਲਾਂ ਸਮਾਨ ਆਪਣੇ ਮੋਟਰਸਾਈਕਲ ਤੋਂ ਵੈਟਰਨਰੀ ਦਾ ਲਾਤਾ ਸੀ ਘਰੇ ਸਾਰਾ। ਤਕਰੀਬਨ ਖੇਤ ਥੋੜ੍ਹਾ ਜਿਹਾ ਦੂਰ ਪੈ ਜਾਂਦਾ, ਇੱਕ ਕੱਚਾ ਰਾਹ, ਗਰਮੀ ਸੀਗੀ, ਮੈਂ ਕਿਹਾ ਚੱਲ ਲਾ ਦਿੰਦੇ ਹਾਂ, ਨਾਲ ਤਾਂ ਕੋਈ ਕੰਮ ਹੈ ਨਹੀਂ ਸੀਗਾ ਜੀ। ਤੇ ਸਮਾਨ ਲਾਤਾ ਆਪਾਂ ਸਾਰਾ ਮੋਟਰਸਾਈਕਲ ਤੋਂ। ਬਾਹਰ ਦੇਖਿਆ ਹਵਾ ਚੱਲਦੀ ਸੀ, ਵੈਸੇ ਅੱਜ ਮੌਸਮ ਦਾ ਥੋੜ੍ਹਾ ਜਿਹਾ ਫਰਕ ਆ, ਹੁਮਸ ਹੀ ਸੀਗੀ, ਹਵਾ ਚੱਲਦੀ। ਆਪਾਂ ਚੱਲਦੇ ਹਾਂ ਮੈਡੀਕਲ ਤੇ ਹੁਣ ਤੇ ਜਾਈਏ ਨੇ ਮੈਡੀਕਲ ਤੇ। ਆਪਾਂ ਚੱਲਣਾ ਸਿੱਧੂ ਮੈਡੀਕਲ ਰਾਮ ਸਿੰਘ ਦੇ, ਤੇ ਬਸ ਇੱਕ ਦੋ ਸੈਕਿੰਡ 'ਚ ਪਹੁੰਚ ਜਾਂਦੇ ਆਪਾਂ ਮੈਡੀਕਲ ਤੇ। ਪਹੁੰਚ ਗਏ ਮੈਡੀਕਲ ਤੇ, ਆ ਗਏ ਜੀ, ਤੇ ਮੈਡੀਕਲ ਤੋਂ ਲੈ ਕੇ ਦਵਾਈ ਹੁਣ ਕਰਦੇ ਹਾਂ ਗੱਲਬਾਤ। ਹੈਲੋ ਹੈਲੋ, ਉਹ ਪੁੱਛਦਾ ਜੀ ਆਪਾਂ ਆਪਣਾ ਗੱਲ ਹੀ ਕਰੀ ਗੱਲ ਆਰਾਮ ਨਾਲ।
ਹੈਲੋ, ਹਾਂਜੀ ਹਾਂਜੀ ਅੰਕਲ ਜੀ। ਅੱਛਾ, ਤੇ ਕਦੋਂ ਕਰੀ ਸੀਗੀ?
ਅੱਜ ਹੀ ਕਰੀ ਉਹਨੇ, ਮੈਨੂੰ ਲੱਗਦਾ ਵੀ ਕਰੀ।
ਠੀਕ ਆ, ਤੇਲ ਤੂਲ ਤਾਂ ਲਾਇਆ ਜਾਂ ਸਾਬਣ ਲਾਈ ਹੋਵੇ?
ਹਾਂਜੀ, ਦਵਾਈ ਆਪਾਂ ਨੂੰ ਦੇਤੀਆਂ ਸੀਗੀਆਂ ਤਿੰਨ ਖੁਰਾਕਾਂ, ਤੇ ਅੰਦਰ ਬਹੁਤ ਸਕੂਨ ਦੀ ਜ਼ਿੰਦਗੀ ਹੈ ਇੱਥੇ ਤਾਂ। ਬਾਹਰ ਥੋੜ੍ਹੀ ਜਿਹੀ ਗਰਮੀ ਆ, ਬਾਹਰ ਗਰਮੀ ਸੀਗੀ, ਅੰਦਰ ਪਤਾ ਨਹੀਂ ਲੱਗਦਾ ਏਸੀ ਦੇ ਵਿੱਚ। ਆਪਾਂ ਫੇਰ ਮਾਰੀ ਕਿੱਕ ਮੋਟਰਸਾਈਕਲ ਦੀ, ਚੱਲ ਪਏ ਖੇਤ ਨੂੰ ਜੀ। ਹੁਣ ਪਿੰਡੋਂ ਨਿਕਲਦੇ ਹਾਂ ਬਾਹਰ, ਖੇਤ ਨੂੰ ਜਾਂਦੇ ਜੀ ਆਪਾਂ। ਹੁਣ ਆਪਾਂ ਪੈ ਗਏ ਖੇਤ ਵਾਲੇ ਰਾਹ ਤੇ। ਝੋਨੇ ਤਕਰੀਬਨ ਲੱਗ ਗਏ ਬਹੁਤ ਵਧੀਆ, ਹਰੇ ਬਾਈ ਮਾਰਨ ਲੱਗ ਗਈ, ਮੱਕੀ ਆ ਗਈ ਤੇ ਇੱਕ ਪਾਸੇ ਮੂੰਗੀ। ਤਕਰੀਬਨ ਬਾਸਮਤੀ ਬਹੁਤ ਵਧੀਆ ਹਰੇ ਬਾਈ ਆ ਜੀ। ਆਹ ਝੋਨਾ ਬੀਜਿਆ ਹੋਇਆ ਬਹੁਤ ਵਧੀਆ ਜੀ ਆਪਣਾ ਕਿਸਾਨਾਂ ਦਾ ਜੀ। ਤਕਰੀਬਨ ਬੀਜਿਆ ਝੋਨਾ ਬਹੁਤ ਵਧੀਆ ਕਾਮਯਾਬ ਆ ਜੀ। ਆਪਾਂ ਪਹੁੰਚ ਗਏ ਸੀ ਆਪਣੇ ਹੀ ਖੇਤ ਤੇ ਡੈਡੀ ਨੂੰ ਫੜਾਈ ਦਵਾਈ, ਤੇ ਚਲੋ ਜੀ ਲੈ ਕੇ ਡੈਡੀ ਨੇ ਦਵਾਈ, ਤੇ ਆਪਾਂ ਦਿੱਤਾ ਥੋੜ੍ਹਾ ਜਿਹਾ ਗੇੜਾ ਮੋਟਰ ਦਾ। ਤੇ ਨਾਰਾਂ ਦੇ ਬੂਝੇ ਕੰਨੀ ਅਮਰੂਦਾਂ ਦਾ ਹੋ ਗਿਆ, ਨਾਰਾਂ ਦਾ ਜੀ, ਨਿੰਮ ਦਰਖਤ ਬਹੁਤ ਲੱਗੇ ਹੋਏ ਆਪਣੇ ਤਕਰੀਬਨ, ਹੋਰ ਲਾਵਾਂਗੇ ਦਰਖਤ। ਕੁਦਰਤ ਨਾਲ ਪਿਆਰ ਕਰਿਆ ਕਰੋ ਸਾਰੇ।
ਹਾਂ ਚਲੋ ਵੀ, ਮੋਟਰ ਤੇ ਚਾਹ ਕਹਿੰਦਾ ਇਹ ਚਾਹ ਹੁਣ ਗੁਰਮੀਤ ਬਣਾ ਰੱਖਿਆ ਕਿ ਹੋਰ ਆਵੇ ਕੋਈ?
ਤੇ ਆਪਾਂ ਕਰਦੇ ਹਾਂ ਚਾਹ।
ਗੁਰਮੀਤ ਬਣਾ ਰਿਹਾ ਕਹਿੰਦੇ ਚਾਹ। ਚੱਕ ਵੀ।
ਆਪਣੀ ਮੋਟਰ ਦੇ ਤਕਰੀਬਨ ਸਾਰੇ ਆ ਗਏ ਸੀਗੇ, ਡੈਡੀ ਵਰਗੇ, ਤਾਏ ਵਰਗੇ, ਭੂਸ਼ਣ ਵਰਗੇ, ਗੁਰਮੀਤ ਸਿੰਘ ਗੀਤਾ ਬੀਬੀ ਵਾਲਾ ਚਾਹ ਕਰੀ ਜਾਂਦੇ। ਖੇਤ ਦਾ ਖੇਤ ਦੀ ਚਾਹ ਜਿਹੜੇ ਪੀਤੀ ਆ ਜਿਹੜੇ ਭਰਾ ਨੇ, ਕਮੈਂਟ ਕਰਿਓ। ਤਕਰੀਬਨ ਪੌਣੀ ਪਤੀਲੀ ਦੁੱਧ ਦੀ ਆ, ਪਾਣੀ ਪੂਣੀ ਜਮ੍ਹਾਂ ਨਹੀਂ ਪਾਇਆ ਇਹਦੇ ਵਿੱਚ। ਚਾਹ ਬਣ ਗਈ ਸੀਗੀ ਪੂਰੀ, ਚੱਲ ਬਣਦੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਜਿਹਨੇ ਖੇਤ ਦੀ ਚਾਹ ਪੀਤੀ ਆ ਉਹ ਕਮੈਂਟ ਜ਼ਰੂਰ ਕਰਿਓ ਜੀ ਇੱਕ ਵਾਰ। ਧੰਨਵਾਦ।